ਹਫ਼ਤੇ ਲੰਘ ਗਏ, ਕਹਿੰਦੇ ਸਰਗਨਾ ਨੂੰ ਫੜ ਲਿਆ। ਵੀ ਸਰਗਨਾ ਨੂੰ ਤੁਸੀਂ ਫੜ ਲਿਆ ਤਾਂ ਲੋਕਾਂ ਨੂੰ ਪੁੱਛੋ, ਤੁਹਾਡੀ ਗਲੀਆਂ 'ਚ ਨਸ਼ੇ ਖਤਮ ਹੋਏ ਨੇ? ਸਰਗਨਾ ਫੜੇਗਾ ਤਾਂ ਨਸ਼ਾ ਤਾਂ ਸੁੱਕ ਜਾਣਾ ਚਾਹੀਦਾ ਅਗਲੇ ਦਿਨ। ਤੇ ਇੱਥੇ ਨੌਜਵਾਨ ਮਰਦਾ ਹੈ, ਉੱਥੇ ਨਸ਼ੇ ਵਿਰੁੱਧ ਇਹਨਾਂ ਦੀ ਇੱਕ ਸਟੇਟਮੈਂਟ ਆਉਂਦੀ ਹੈ ਤੇ ਵੱਡਾ ਜਿਹਾ ਇਸ਼ਤਿਹਾਰ ਲੱਗ ਜਾਂਦਾ ਹੈ ਕਿ ਜਿਹੜਾ ਇਹ ਕੇਜਰੀਵਾਲ ਆਇਆ ਹੈ, ਸਿਸੋਦੀਆ ਆਇਆ ਹੈਗਾ, ਇਹਦੇ ਨਾਲ ਜਿਹੜੇ ਦਰਜਨੋਂ ਹੋਰ ਆਏ ਨੇ, ਇਹਨਾਂ ਦੇ ਦੋਸਤ ਮਿੱਤਰ ਜਿਨ੍ਹਾਂ ਨੂੰ ਸਾਰੇ ਪੰਜਾਬ ਦੇ ਮਹਿਕਮਿਆਂ 'ਚ ਲੱਖਾਂ ਦੀ ਨੌਕਰੀਆਂ ਦਿੱਤੀਆਂ। ਪੰਜਾਬ ਪੁਲਿਸ ਤਾਂ ਉਹਨਾਂ ਨੂੰ ਗਾਰਡ ਕਰਨ 'ਚ ਲੱਗੀ ਹੋਈ, ਕਿਉਂਕਿ ਦਿੱਲੀ ਵਾਲਿਆਂ ਨੇ ਭਜਾਤਾ, ਹੁਣ ਪੰਜਾਬ ਨੂੰ ਨਿਚੋੜਨ 'ਚ ਲੱਗੇ ਹੋਏ ਨੇ। ਲੋਕਾਂ ਵਾਸਤੇ ਕਿਹੜੀ ਸਿਕਿਉਰਿਟੀ ਹੈ? ਬੇਅਦਬੀਆਂ ਕਰਵਾਈਆਂ ਤੇ ਜਿਨ੍ਹਾਂ ਨੇ ਸਿਆਸਤ ਖੇਡੀ, ਰੱਬ ਉਹਨਾਂ ਨੂੰ ਬਣਦੀ ਹੋਈ ਸਜ਼ਾ ਜ਼ਰੂਰ ਦੇ ਤੇ ਮਾਲਿਕ ਕਿਰਪਾ ਕਰਨ।
ਪਾਰਟੀ ਦੇ ਸੰਜੀਵ ਅਰੋੜਾ ਮੰਤਰੀ ਨੇ, ਉਹ ਕਹਿੰਦੇ ਸਾਨੂੰ ਸੈਂਟਰ ਦੀ ਸਿਕਿਉਰਿਟੀ ਦੀ ਜ਼ਰੂਰਤ ਨਹੀਂ, ਸਾਡੇ ਪੰਜਾਬ ਪੁਲਿਸ ਹੀ ਬਹੁਤ ਸਾਡੇ ਕੋਲ।
ਪੰਜਾਬ ਪੁਲਿਸ ਤਾਂ ਜੀ ਇਹ ਜਿਹੜੇ ਦਿੱਲੀ ਤੋਂ ਆ ਕੇ ਬੈਠੇ ਹੋਏ ਨੇ, ਅੱਜ ਲੋਕਾਂ ਦਾ ਬੁਰਾ ਹਾਲ ਕਿਉਂ ਹੈ? ਕਿਉਂਕਿ ਜਿੰਨੀ ਪੰਜਾਬ ਦੀ ਸਿਕਿਉਰਿਟੀ ਹੈ, ਜਿਹੜੀ ਸਾਡੇ 300 ਸਾਡੇ ਸਿਕਿਉਰਿਟੀ ਹੁੰਦੇ ਸੀ, ਉਹ 3500 ਹੋ ਗਏ ਭਗਵੰਤ ਮਾਨ ਆਪ ਦੀ ਸਿਕਿਉਰਿਟੀ ਵਾਸਤੇ। ਤਾਂ ਪਿੱਛੇ ਰਸਤਾ ਵੀ ਬੰਦ ਕਰੀ ਬੈਠਾ ਹੈ ਸੀਐਮ ਹਾਊਸ ਦੇ, ਜਿੱਥੇ ਬਾਦਲ ਸਾਹਿਬ ਰਹਿੰਦੇ ਸੀ, ਕਿ ਮੈਨੂੰ ਥ੍ਰੈਟ ਹੈਗਾ। ਬਾਕੀ ਜਿਹੜਾ ਇਹ ਕੇਜਰੀਵਾਲ ਆਇਆ ਹੈ, ਸਿਸੋਦੀਆ ਆਇਆ ਹੈਗਾ, ਇਹਦੇ ਨਾਲ ਜਿਹੜੇ ਦਰਜਨੋਂ ਹੋਰ ਆਏ ਨੇ, ਇਹਨਾਂ ਦੇ ਦੋਸਤ ਮਿੱਤਰ ਜਿਨ੍ਹਾਂ ਨੂੰ ਸਾਰੇ ਪੰਜਾਬ ਦੇ ਮਹਿਕਮਿਆਂ 'ਚ ਲੱਖਾਂ ਦੀ ਨੌਕਰੀਆਂ ਦਿੱਤੀਆਂ। ਪੰਜਾਬ ਪੁਲਿਸ ਤਾਂ ਉਹਨਾਂ ਨੂੰ ਗਾਰਡ ਕਰਨ 'ਚ ਲੱਗੀ ਹੋਈ, ਕਿਉਂਕਿ ਦਿੱਲੀ ਵਾਲਿਆਂ ਨੇ ਭਜਾਤਾ, ਹੁਣ ਪੰਜਾਬ ਨੂੰ ਨਿਚੋੜਨ 'ਚ ਲੱਗੇ ਹੋਏ ਨੇ। ਲੋਕਾਂ ਵਾਸਤੇ ਕਿਹੜੀ ਸਿਕਿਉਰਿਟੀ ਹੈ? ਅੱਜ ਕਹਿੰਦੇ ਨਸ਼ਾ, ਜਿਹੜੇ ਕਹਿੰਦੇ ਸੀ ਗੁਟਕਾ ਸਾਹਿਬ 'ਚ ਸਹੁੰ ਇਹਨਾਂ ਦੀ ਭਾਈਵਾਲ ਨੇ ਖਾਧੀ ਸੀ, ਇਹ ਕਹਿੰਦੇ ਸੀ 4 ਹਫ਼ਤਿਆਂ ਦੀ ਖੇਡ ਹੈ, 4 ਸਾਲ ਹੋ ਗਏ, ਕਿੰਨੇ ਹਫ਼ਤੇ ਲੰਘ ਗਏ। ਕਹਿੰਦੇ ਸਰਗਨਾ ਨੂੰ ਫੜ ਲਿਆ। ਵੀ ਸਰਗਨਾ ਨੂੰ ਤੁਸੀਂ ਫੜ ਲਿਆ ਤਾਂ ਲੋਕਾਂ ਨੂੰ ਪੁੱਛੋ, ਤੁਹਾਡੀ ਗਲੀਆਂ 'ਚ ਨਸ਼ੇ ਖਤਮ ਹੋਏ ਨੇ? ਸਰਗਨਾ ਫੜੇਗਾ ਤਾਂ ਨਸ਼ਾ ਤਾਂ ਸੁੱਕ ਜਾਣਾ ਚਾਹੀਦਾ ਅਗਲੇ ਦਿਨ। ਹਕੀਕਤ ਹੈ ਕਿ ਇਹਨਾਂ ਦੇ ਪੁਲਿਸ ਦੇ ਅਫਸਰ ਵਿਕਾ ਰਹੇ ਨੇ, ਸ਼ਹਿ ਇਹਨਾਂ ਦੀ ਆਪ ਦੀ ਖੁਦ ਦੀ ਹੈ ਸਰਕਾਰ ਦੀ, ਜਿਹਦੇ ਕਰਕੇ ਅੱਜ ਪੰਜਾਬ ਦੇ ਨੌਜਵਾਨ ਮਰ ਰਹੇ ਨੇ। ਤੇ ਇੱਥੇ ਨੌਜਵਾਨ ਮਰਦਾ ਹੈ, ਉੱਥੇ ਨਸ਼ੇ ਵਿਰੁੱਧ ਇਹਨਾਂ ਦੀ ਇੱਕ ਸਟੇਟਮੈਂਟ ਆਉਂਦੀ ਹੈ ਤੇ ਵੱਡਾ ਜਿਹਾ ਇਸ਼ਤਿਹਾਰ ਲੱਗ ਜਾਂਦਾ ਹੈ, ਉਸ ਇਸ਼ਤਿਹਾਰ ਤੋਂ ਪੈਸੇ ਖਾ ਰਹੇ ਨੇ। ਸੋ ਹਰ ਪੱਖੋਂ ਪੰਜਾਬ ਨੂੰ ਹੁਣ 44,000 ਏਕੜ ਜ਼ਮੀਨ ਜਿਹੜੇ ਕਿਸਾਨਾਂ ਦੀ ਇਹ ਜ਼ਬਤ ਕਰਨ ਲੱਗੇ ਨੇ, ਲੁੱਟਣ ਲੱਗੇ ਨੇ, ਉਹਦੇ ਉੱਤੇ ਵੀ ਉਧਾਰ ਲੈਣਗੇ। ਇਹਨਾਂ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਤਹਿਸ ਨਹਿਸ ਕਰਕੇ ਤਾਂ ਲੋਕਾਂ ਨੇ ਇਹਨਾਂ ਨੂੰ ਤੋਰ ਦੇਣਾ, ਲੇਕਿਨ ਬਹੁਤ ਵੱਡਾ ਨੁਕਸਾਨ ਲੋਕਾਂ ਦਾ ਹੋਊਗਾ। ਮੈਂ ਉਮੀਦ ਕਰਦੀ ਹਾਂ ਲੋਕੀ ਜਾਗਣਗੇ ਤੇ ਜਿਹੜੀ ਵੱਡੀ ਗਲਤੀ ਕਰ ਬੈਠੇ ਨੇ, ਪੰਜਾਬ ਨੂੰ ਬਚਾਉਣਾ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਭਾਈਵਾਲ ਪਾਰਟੀ ਦਾ ਵੀ ਤੁਸੀਂ ਦੇਖ ਲਿਆ ਹੈਗਾ, ਇਹਨਾਂ ਨੂੰ ਵੀ ਦੇਖ ਲਿਆ ਹੈ। ਜੇ ਬਚਾਉਣਾ ਹੈ ਤਾਂ ਖੇਤਰੀ ਪਾਰਟੀ ਨੂੰ ਲੈ ਕੇ ਆਓ, ਜਿਸ ਖੇਤਰੀ ਪਾਰਟੀ ਨੇ ਕਦੇ ਝੂਠ ਨਹੀਂ ਬੋਲਿਆ, ਜਿਹੜਾ ਤੁਹਾਡੇ ਵਿੱਚ ਵਿਚਰਦੀ ਹੈ, ਤੁਹਾਡੀ ਬਾਂਹ ਫੜਦੀ ਹੈ। ਤੇ ਇਹਨਾਂ ਦੇ ਝੂਠੇ ਇਲਜ਼ਾਮ ਸਾਡੇ ਉੱਤੇ ਲਾ ਕੇ ਜਿਹੜਾ ਸਾਨੂੰ ਬਦਨਾਮ ਕੀਤਾ ਸੀ, ਅੱਜ ਗੁਰੂ ਘਰ 'ਚ ਖੜੇ ਆ। ਮੈਨੂੰ ਕਹਿਣ 'ਚ ਕੋਈ ਸੰਕੋਚ ਨਹੀਂ ਹੈਗਾ, ਮੈਂ ਅੱਜ ਵੀ ਉੱਥੇ ਖੜੀ ਹਾਂ। ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਤੇ ਜਿਨ੍ਹਾਂ ਨੇ ਸਿਆਸਤ ਖੇਡੀ, ਰੱਬ ਉਹਨਾਂ ਨੂੰ ਬਣਦੀ ਹੋਈ ਸਜ਼ਾ ਜ਼ਰੂਰ ਦੇ ਤੇ ਮਾਲਿਕ ਕਿਰਪਾ ਕਰਨ ਕਿ ਜੇ ਲੋਕੀ ਚਾਹੁੰਦੇ ਨੇ, ਸਾਡੇ ਸਮੇਂ 'ਚ ਤਾਂ ਉਹਦਾ ਵੀ ਵੱਡਾ ਦੁੱਖ ਹੈ ਸਾਨੂੰ ਕਿ ਇੱਕ ਬੇਅਦਬੀ ਹੋਈ। ਇਹਨਾਂ ਦੇ 10 ਸਾਲਾਂ 'ਚ ਹਜ਼ਾਰਾਂ ਕਿੰਨੇ, ਹਰ ਸਾਲ ਮੈਨੂੰ ਲੱਗਦਾ ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਇੱਕ ਬੰਦਾ ਨਹੀਂ ਫੜਿਆ ਗਿਆ। ਉਸ ਇੱਕ ਬੰਦ ਜਿਹੜਾ ਬੇਅਦਬੀ ਜਿਸਨੇ ਸ਼ੁਰੂ ਕੀਤੀ, ਅੱਜ ਇਸ ਗੱਲ ਨੂੰ ਨਾ ਭੁੱਲੋ ਕਿ ਇਹਨਾਂ ਦਾ ਨਰੇਸ਼ ਯਾਦਵ ਜੇ ਮਲੇਰਕੋਟਲਾ 'ਚ ਆਮ ਆਦਮੀ ਦਾ ਵਿਧਾਇਕ ਮਲੇਰਕੋਟਲਾ 'ਚ ਜੇ ਉੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਵਾ ਕੇ ਕਨਵਿਕਟ ਹੋ ਸਕਦਾ ਹੈ ਅਦਾਲਤਾਂ ਤੋਂ, ਆਹੀ ਹਰਪਾਲ ਚੀਮਾ, ਹਰਜੋਤ ਬੈਂਸ ਉਹਦੇ ਵਕੀਲ ਸੀਗੇ ਉਹਨੂੰ ਛਡਾਉਣ ਵਾਸਤੇ, ਤੇ ਭਗਵੰਤ ਮਾਨ ਨੇ ਅਪੀਲ ਡੀਸੀ ਤੋਂ ਲਿਖਾਈ ਕਿ ਵਾਪਸ ਲਓ ਕੇਸ, ਉਹਨੂੰ ਕਨਵਿਕਟ ਹੋਇਆ। ਤੇ ਜੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਾ ਸਕਦੇ ਆ ਤਾਂ 2015 'ਚ, 14 'ਚ ਇਹਨਾਂ ਦਾ ਜਨਮ ਹੋਇਆ ਆਮ ਆਦਮੀ ਪਾਰਟੀ ਦਾ ਪੰਜਾਬ ਤੇ, ਜਿਹੜੀ ਚੀਜ਼ ਪੰਜਾਬ 'ਚ ਕਦੇ ਹੋਈ ਨਹੀਂ ਸੀ ਉਹ 2015 'ਚ ਉਹੋ ਜਿਹਾ ਚੀਜ਼ ਵਾਪਰਿਆ ਸਾਡੇ ਪੰਜਾਬ 'ਚ। ਤੇ ਜੇ ਉਹਨਾਂ ਦੇ ਦੋਸ਼ੀ ਫੜਨੇ ਨੇ, ਫਿਰ ਕਾਂਗਰਸ ਵੀ ਤੁਸੀਂ ਦੇਖ ਲਈ, ਆਮ ਆਦਮੀ ਵੀ ਤੁਸੀਂ ਦੇਖ ਲਈ, ਮੌਕਾ ਦਿਓ akali dal ਨੂੰ, ਫੜ ਕੇ ਉਹਨਾਂ ਦਾ ਉਹ ਹਾਲ ਕਰਾਂਗੇ ਕਿ ਕਿਸੇ ਦੀ ਜੁਰਅਤ ਨਹੀਂ ਹੋਗੀ ਕਿ ਕਿਸੇ ਵੀ ਧਰਮ ਦੇ ਬਾਰੇ ਇਹ ਗਲਤ ਸੋਚ ਪੰਜਾਬ 'ਚ ਕੋਈ ਸੋਚ ਸਕੇ।